ਬੰਦੀ ਸਿੰਘ ਉਹ ਨਹੀਂ, ਹਲੇ ਸਾਲ ਜੇਲ੍ਹ 'ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ। ਭਾਈ ਗੁਰਦੀਪ ਸਿੰਘ ਖਹਿੜਾ, ਉਹਨਾਂ ਦੀ ਧਰਮ ਪਤਨੀ ਤੁਹਾਨੂੰ ਹੁਣੇ ਆਈ ਸੀ, ਚੌਂਤੀ ਸਾਲ ਹੋ ਗਏ ਜੇਲ੍ਹ 'ਚ। ਭਾਈ ਬਲਵੰਤ ਸਿੰਘ ਰਾਜੋਆਣਾ ਉਨੱਤੀ ਸਾਲ ਹੋ ਗਏ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਉਨੱਤੀ ਸਾਲ ਹੋ ਗਏ, ਜਗਤਾਰ ਸਿੰਘ ਹਵਾਰਾ ਨੂੰ ਅਠਾਈ ਸਾਲ, ਭਾਈ ਪਰਮਜੀਤ ਸਿੰਘ ਭਿਉਰਾ ਨੂੰ ਅਠਾਈ ਸਾਲ। ਸਾਰੀ ਕੌਮ, ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨਾ ਬੰਦੀ ਸਿੱਖਾਂ ਛੁਡਾਉਣ ਤੇ ਲੱਗੀ ਹੈ। ਭਾਈ ਅੰਮ੍ਰਿਤਪਾਲ ਜੀ ਨੂੰ ਸਾਰੀ ਵਕੀਲਾਂ ਦੀ ਸੇਵਾ ਐਸਜੀਪੀਸੀ, ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਸਜੀਪੀਸੀ ਦਿੰਦੀ। ਅੱਜ ਅਚਾਨਕ ਉਹਨਾਂ 'ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬਣਨਾ? ਮੈਂ ਪੁੱਛਣਾ ਚਾਹਣਾ, ਜਦੋਂ ਅਸੀਂ ਭਾਈ ਰਾਜੋਆਣਾ ਦੀ ਭੈਣ ਨੂੰ ਖੜਾ ਕੀਤਾ ਛੁਡਾਉਣ ਵਾਸਤੇ, ਮੈਂ ਆਪ ਸਿਮਰਨਜੀਤ ਸਿੰਘ ਮਾਨ ਦੇ ਘਰੇ ਗਿਆ, ਹੱਥ ਜੋੜ ਕੇ ਮੈਂ ਕਿਹਾ, ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜਾਈਏ, ਐਤਕੀ ਬੀਬੀ ਜੀ ਨੂੰ, ਉਹਦੀ ਭੈਣ ਨੂੰ ਖੜਾ ਕਰ ਦਈਏ ਤੇ ਤੁਸੀਂ ਸਾਡਾ ਸਾਥ ਦਿਓ। ਕਹਿੰਦਾ ਨਹੀਂ, ਮੈਂ ਆਪ ਲੜਨਾ, ਕੋਈ ਬੰਦੀ ਸਿੰਘ ਨਹੀਂ। ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਬੰਦੀ ਸਿੰਘ ਛੁਡਾਉਣੇ ਆ, ਸਾਡਾ ਸਾਥ ਦੇ ਦਿਓ। ਨਾ, ਨਹੀਂ। ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਨਾ ਮੈਂ ਬੋਲਣਾ ਹੈ। ਮੈਂ ਜਿਹੜੇ ਸਵਾਲ ਪੁੱਛ ਰਿਹਾ, ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲੇ ਆਉਂਦੇ ਆ ਉਹਨਾਂ ਨੂੰ ਕਹੋ ਤੁਸੀਂ ਵੀ ਜਵਾਬ ਦਿਓ ਇਹਦਾ। ਪੰਥ ਕੀ ਹੈ? ਕੀ ਇੱਕ ਦਿਨ ਬੰਦਾ ਚੋਲਾ ਪਾ ਲੇ, ਅੰਮ੍ਰਿਤ ਛਕ ਲੇ, ਉਹ ਪੰਥ ਬਣ ਜਾਂਦਾ ਹੈ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਪੰਥ ਦੀ ਜਮਾਤ ਉਹ ਪੰਥ ਹੈ? ਜਿਹੜਾ ਆਉਂਦਾ ਅਕਾਲੀ ਦਲ ਦੇ ਖਿਲਾਫ ਚੋਲਾ ਪਾ ਕੇ, ਗਾਤਰਾ ਪਾ ਕੇ, ਨਿਸ਼ਾਨਾ ਨਾ ਕਾਂਗਰਸ ਹੈ, ਨਾ ਆਪ ਹੈ, ਨਾ ਬੀਜੇਪੀ ਹੈ, ਨਿਸ਼ਾਨਾ ਅਕਾਲੀ ਦਲ ਹੀ ਹੈ। ਉਹ ਕੌਣ ਹੈ? ਕਿਹੜੀਆਂ ਏਜੰਸੀਆਂ ਦੇ ਬੰਦੇ ਹੈ? ਕਿਤੇ ਆਪਾਂ ਵਿਚਾਰੇ?
ਹੁਣ ਮੈਂ ਪੁੱਛਣਾ ਚਾਹਣਾ, ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ, ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ, ਨਸ਼ੇ ਛੁਡਾਉਣੇ ਆ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਧਰਮ ਦਾ ਪ੍ਰਚਾਰ ਤੇ ਸਿਆਸਤ। ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਅਕਾਲੀ ਦਲ ਦੀ ਚੜ੍ਹਤ ਹੋ ਰਹੀ ਹੈ ਤੇ ਆਪਾਂ ਰੋਕੀਏ? ਨਾਲੇ ਮੈਂ ਪੁੱਛਣਾ ਚਾਹੁੰਦਾ, ਸਾਰੇ ਬੈਠੇ ਆ, ਕੋਈ ਦੱਸ ਸਕਦਾ ਹੈ ਇੱਕ ਸਾਲ ਪਹਿਲੇ ਭਾਈ ਅੰਮ੍ਰਿਤਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ, ਕੀ ਕੰਮ ਕਰਦਾ ਸੀ? ਨਹੀਂ, ਦੁਬਈ ਕਰਦੇ ਕੀ ਹੁੰਦੇ ਸੀ? ਤੇ ਪੱਗ ਬੰਨ੍ਹਦੇ ਹੁੰਦੇ ਸੀ? ਹੈਂ? ਹਾਂ, ਇਹ ਜਿਹੇ ਹੁੰਦੇ ਸੀ ਬਾਈ ਵਰਗੇ। ਹੈਂ? ਪੁੱਛੋ ਪਾਠ ਕਰਦੇ ਨਾ, ਪਾਠ ਕਰਦੇ ਨਾ, ਜੀਨਾਂ ਪਾਉਂਦੇ। ਇੱਕਦਮ ਹਵਾਈ ਜਹਾਜ਼ ਤੋਂ ਬੰਦਾ ਉਤਰਦਾ, ਬਾਲ ਵੀ ਕਹਿੰਦਾ ਮੈਂ ਰੱਖਣੇ ਆ, ਅੰਮ੍ਰਿਤ ਵੀ ਛਕ ਲੈਂਦਾ, ਚੋਲੇ ਵੀ ਪਾ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ, ਕੋਈ ਰੋਕਦਾ ਨਹੀਂ। ਫਿਰ ਜਦੋਂ ਮਾਹੌਲ ਬਣ ਜਾਂਦਾ ਹੈ, ਉਹਨੂੰ ਫੜ ਕੇ ਰੱਖ ਲੈਂਦੇ ਆ, ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ। ਕਿਤੇ ਸੋਚੋ, ਇੱਕ ਸਾਲ 'ਚ ਬੰਦਾ ਇੰਨਾ ਪੰਥਕ ਹੋ ਗਿਆ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਨੂੰ ਆਪਾਂ ਸਮਝਦੇ ਨਹੀਂ ਪੰਥਕ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਕੌਮ ਦੀ ਜਥੇਬੰਦੀ ਹੈ, ਕੌਮ ਦੀ ਫੌਜ ਹੈ। ਨਾਲੇ ਦੂਜੀ ਗੱਲ ਯਾਰ, ਇੱਕ ਸਾਲ 'ਚ ਜੇਲ੍ਹ ਜਿਹੜਾ ਬੰਦਾ ਨਹੀਂ ਕੱਟ ਸਕਦਾ, ਉਹ ਕੌਮ ਦੀ ਅਗਵਾਈ ਕਿੱਥੇ ਕਰੂਗਾ? ਜਿਹੜੇ ਇੱਕ ਸਾਲ ਜੇਲ੍ਹ 'ਚ ਗਰਮੀ ਲੱਗ ਕੇ ਚੰਗੀ ਜਾਂਦੀ ਹੈ, ਕੌਮ ਦੀ ਕਿੱਥੇ? ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋਲਾਂ ਸਾਲ ਜੇਲ੍ਹ ਕੱਟੀ ਹੈ, ਸੋਲਾਂ ਸਾਲ ਐਨ ਐਸ ਏ 'ਚ, ਐਨ ਐਸ ਏ ਸੋਲਾਂ ਸਾਲ। ਜਦੋਂ ਜੇਲ੍ਹ ਜਾਂਦੇ ਸੀ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਦਿਓ ਜਾਂ ਮੇਰੇ ਘਰ ਵਾਲੇ ਨੂੰ ਛੁਡਾ ਲਓ, ਕੋਈ ਨਹੀਂ ਕੀਤੇ। ਇੱਥੇ ਜਥੇਦਾਰ ਬੈਠੇ ਹੋਣੇ ਆ ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਐਨ ਐਸ ਏ ਲੱਗਿਆ ਹੋਣਾ, ਉਹਨਾਂ ਨੇ ਘਰਵਾਲੀਆਂ ਨੇ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਛੁਡਾ ਦਿਓ, ਅਸੀਂ ਜਕਾਰਾ ਛੱਡ ਕੇ ਅੰਦਰ ਜਾਂਦੇ ਸੀ। ਇੱਥੇ ਬਾਦਲ ਸਾਹਿਬ ਨਾਲ ਕੋਈ ਹੈ ਜਿਨ੍ਹਾਂ ਨੇ ਜੇਲ੍ਹ ਕੱਟੀ ਸੀ ਉਸ ਟਾਈਮ? ਤੁਹਾਡੇ ਡੈਡੀ ਨੇ ਕੱਟੀ ਸੀ। ਹੁਣ ਦੱਸੋ, ਤੁਹਾਨੂੰ ਡੈਡੀ ਨੂੰ ਪਤਾ ਸੀ ਕਿ ਦੋ ਮਹੀਨੇ ਰੱਖਣੇ ਆ ਜਾਂ ਦਸ ਸਾਲ ਰੱਖਣੇ ਆ? ਉਹ ਆਪ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ।
ਅੱਛਾ, ਇੱਕ ਹੋਰ ਗੱਲ ਦੱਸੋ, ਅਕਾਲੀ ਦਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜ ਲਓ। ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ 'ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ ਲੁਕ ਕੇ ਨਹੀਂ ਆਪਣੇ ਆਪ ਨੂੰ ਸਮਰਪਿਤ ਕੀਤਾ। ਫਰਕ ਦੇਖੋ, ਫਰਕ ਦੇਖੋ। ਤੁਸੀਂ ਇਹ ਚਾਹੁੰਦੇ ਆ ਕਿ ਅਗਵਾਈ ਕਰੇ ਸਾਡੀ ਕੌਮ ਦੀ, ਅਗਵਾਈ ਕੌਣ ਕਰੂਗਾ? ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜਾਏ, ਤਿੱਤਰ ਹੋ ਜਾਏ। ਪਹਿਲੇ ਤਾਂ ਦੋ ਸਾਲ ਤੋਂ ਛੇ ਮਹੀਨੇ ਮੈਂ ਖਾਲਿਸਤਾਨ, ਮੈਂ ਇਹ, ਮੁੰਡੇ ਤਿਆਰ ਹੋ ਜਾਓ, ਇਹ ਹੋ ਜਾਓ, ਜੇ ਹਿੰਮਤ ਹੱਥ ਕਰੋ। ਇੱਕ ਮਿੰਟ ਨਹੀਂ ਲੱਗੇ ਜਦੋਂ ਪੁਲਿਸ ਆਈ, ਇੱਕ ਮਿੰਟ। ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਇੱਕ ਬੇਨਤੀ ਕਰਨਾ ਚਾਹੁੰਦਾ, ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ। ਤੁਸੀਂ ਕੱਲ ਹੋਰ ਦੱਸੋ, ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁੰਨੇ ਨਾ ਢਾਲ ਬੰਦੇ, ਜੇ ਕੋਈ ਹੱਥ ਵੀ ਲਾ ਦੇ। ਇੱਥੇ ਆਪਣੇ ਬੰਦਿਆਂ ਨੂੰ ਛੁਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਚਾਰਜ ਨਹੀਂ ਕਰੂਗਾ ਕਿ ਗੁਰੂ ਮਹਾਰਾਜ ਨਾਲ ਹੈ। ਕੋਈ ਐਜਾ ਕੁਝ ਕਰਦਾ ਗੱਲ? ਫਿਰ ਮੈਂ ਆਹ ਚੀਜ਼ਾਂ ਮੈਂ ਚਾਹੁੰਦਾ ਕਿ ਤੁਸੀਂ ਸੋਚੋ ਕਿ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ। ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕਿ ਭਾਈ ਸਾਹਿਬ ਦਾ ਕੁਝ ਚੱਲ ਰਿਹਾ ਸੀ ਨਾ, ਓਥ ਨਹੀਂ ਆਈ। ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ੍ਹ ਸੁਪਰਡੈਂਟ ਡਿਬਰੂਗੜ੍ਹ ਦਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸਹੁੰ ਚੁੱਕੀ ਆ ਜੀ, ਇਹਨਾਂ ਕਾਗਜ਼ ਤੁਸੀਂ ਪਾਸ ਕਰੋ। ਯਾਰ ਐਨਐਸਏ 'ਚ ਬੰਦਾ ਹੋਊ ਤੇ ਜੋ ਜੇਲ੍ਹ ਸੁਪਰਡੈਂਟ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੂ। ਹੋਰ ਜਿੰਨੇ ਐਨਐਸਏ 'ਚ ਉਹ ਤਾਂ ਇਲੈਕਸ਼ਨ ਲੜ ਲੜ ਨਹੀਂ ਸਕਦੇ। ਬਾਦਲ ਸਾਹਿਬ, ਮੈਂ ਛੋਟਾ ਜਿਹਾ ਹੁੰਦਾ ਸੀ, ਬਾਦਲ ਸਾਹਿਬ ਕਿਤੇ ਤਿੰਨ ਸਾਲ ਕੋਇੰਬਟੂਰ ਜੇਲ੍ਹ ਸੀ, ਦੋ ਸਾਲ ਕਿਸੇ ਹੋਰ ਜੇਲ੍ਹ ਸੀ, ਚਾਰ ਸਾਲ ਕਿਸੇ ਹੋਰ ਜੇਲ੍ਹ ਸੀ। ਮੈਨੂੰ ਯਾਦ ਹੈ ਇੱਕ ਗੱਲ, ਕੋਇੰਬਟੂਰ ਦੀ, ਤਾਮਿਲਨਾਡੂ ਚ ਕੋਇੰਬਟੂਰ ਸ਼ਹਿਰ ਹੈ, ਉੱਥੇ ਜੇਲ੍ਹ 'ਚ ਰੱਖੇ ਗਏ। ਸਾਨੂੰ ਛੇ ਮਹੀਨਿਆਂ ਬਾਅਦ ਮਸਾਂ ਇੱਕ ਦਿਨ ਮਿਲਣ ਦਿੰਦੇ ਸੀ। ਇੱਥੇ ਹਰ ਰੋਜ਼ ਪਰਿਵਾਰ ਮਿਲਦਾ, ਛੇ ਮਹੀਨਿਆਂ ਬਾਅਦ ਜੀ। ਮੈਨੂੰ ਯਾਦ ਹੈ ਜਦੋਂ ਮੈਂ ਤੇ ਮੇਰੀ ਮਾਤਾ ਜੀ ਗਏ ਮਿਲਣ, ਸਾਨੂੰ ਇੰਨਾ ਤੰਗ ਕਰਦੇ ਸੀ, ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜ੍ਹਦੇ ਪੁਲਿਸ ਵਾਲੇ ਆ ਕੇ ਸਾਨੂੰ ਉਤਾਰ ਦਿੰਦੇ ਕਿ ਇਹਨੂੰ ਰਿਕਸ਼ੇ ਨੂੰ ਕਹਿੰਦੇ ਲੈ ਕੇ ਨਹੀਂ ਜਾਣਾ, ਅੱਤਵਾਦੀ ਹੈ। ਹੋਟਲ ਸਾਨੂੰ ਕਮਰਾ ਨਹੀਂ ਮਿਲਦਾ ਸੀ।
ਫਿਰ ਉੱਥੇ ਜਾਰਜ ਫਰਨੈਂਡਸ, ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜਾਰਜ ਫਰਨੈਂਡਸ ਜਨਤਾ ਪਾਰਟੀ ਦਾ, ਉਹਦੀ ਪਾਰਟੀ ਦੇ ਕੋਈ ਵਰਕਰ ਸੀ। ਅਸੀਂ ਉਹਨੂੰ ਟੈਲੀਫੋਨ ਕੀਤਾ, ਯਾਰ ਸਾਨੂੰ ਕੋਈ ਰਹਿਣ ਨੂੰ, ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ, ਸਾਨੂੰ ਨਾ ਬੋਲੀ ਆਉਂਦੀ ਇੱਥੇ, ਨਾ ਸਾਨੂੰ ਬੋਲੀ ਆਉਂਦੀ ਹੈ, ਨਾ ਅਸੀਂ ਕੋਈ ਪਤਾ ਹੈ। ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਜੇਲ੍ਹ 'ਚ। ਇਹ ਜੇ ਦਿਨ ਦੇਖਿਆ। ਅੱਛਾ, ਜਦੋਂ ਮੁਲਾਕਾਤ ਹੁੰਦੀ ਸੀ, ਇੱਕ ਸੀਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ, ਦੂਜਾ ਸੀਆਈਡੀ ਦੂਜੇ ਪਾਸੇ, ਐਂ ਬੈਠੇ ਹੁੰਦੇ ਸੀ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਬਾਪ ਨਾਲ ਤੂੰ ਅੰਗਰੇਜ਼ੀ 'ਚ ਗੱਲ ਕਰ, ਕੋਈ ਪੰਜਾਬੀ ਸਾਨੂੰ ਸਮਝ ਨਹੀਂ ਆਉਂਦੀ। ਐ ਸੁਣਦੇ ਹੁੰਦੇ ਸੀ। ਅਸਲੀ ਉਹ ਜੇਲ੍ਹ ਹੈ। ਬਾਦਲ ਸਾਹਿਬ ਨੂੰ ਐ ਨਹੀਂ ਪਤਾ ਸੀ ਕਿ ਤਿੰਨ ਸਾਲ ਬਾਅਦ ਛੱਡੇ ਜਾਓਗੇ ਜਾਂ ਛੇ ਸਾਲ ਬਾਅਦ ਛੱਡੇ ਜਾਓਗੇ। ਅੱਛਾ, ਦੂਜੀ ਗੱਲ ਮੈਂ ਦੇਖ ਰਿਹਾ, ਇਹ ਬੰਦੀ ਸਿੰਘ ਪਰਿਵਾਰ ਦਾ ਆ ਦੇਖ ਚੌਂਤੀ ਸਾਲ ਆ ਬੀਬੀ ਮਾਤਾ ਨੂੰ, ਇਹਨਾਂ ਦੇ ਘਰ ਵਾਲੇ ਨੂੰ ਚੌਂਤੀ ਸਾਲ। ਕਿਤੇ ਮੇਰੇ ਵੀਰ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਕਿ ਮੈਂ ਇਹਨਾਂ ਨੂੰ ਛੁਡਾਉਣਾ ਹੈ? ਨਹੀਂ, ਉਹ ਤਾਂ ਆਪਣੇ ਆਪ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ। ਅਕਾਲੀ ਦਲ ਇਹਨਾਂ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਰਿਹਾ। ਅਸੀਂ ਜਿੰਨੇ ਬੰਦੀ ਸਿੰਘ ਆ, ਸਾਰੇ ਪਰਿਵਾਰ ਅਕਾਲੀ ਦਲ ਨਾਲ ਹੈ। ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ। ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ, ਬਾਕੀ ਆ ਰਹਿਣ ਅੰਦਰ। ਮੈਂ ਖਾਲਸਾ ਜੀ ਇਹ ਕਿਉਂ ਗੱਲਾਂ ਕਹਿ ਰਿਹਾ ਕਿ ਆਪਾਂ ਪਛਾਣੀਏ ਆਪਣੇ ਕਿਹੜੇ ਹੈ, ਕਿਉਂਕਿ ਆਪਾਂ ਬਾਰ-ਬਾਰ ਧੋਖਾ ਖਾਈ ਜਾਂਦੇ ਆ, ਉਹਦੇ ਬਾਅਦ ਪਛਤਾਉਣੇ ਆ।